ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨੂੰ ਵਾਹ ਕਿਹਾ ਗਿਆ ਹੈ। ਵਾਹ ਦਾ ਅਰਥ ਹੈ ਧੰਨ, ਫਾਰਸੀ ਦਾ ਸ਼ਬਦ ਹੈ। ਮਹਾਨ ਕੋਸ਼ ਵਿੱਚੋਂ ਲੱਭੋ ਤਾਂ ਪਤਾ ਲੱਗ ਜਾਏਗਾ ਕਿ ਫਾਰਸੀ ਸ਼ਬਦ ਹੈ। ਇਹਦਾ ਮਤਲਬ ਹੈ ਸ਼ਾਬਾਸ਼, ਧੰਨ ਹੈ, ਆਫਰੀਨ। ਸੋ ਵਾਹਿਗੁਰੂ ਜੀ ਕਾ ਖਾਲਸਾ, ਹੇ ਗੁਰੂ ਜੀ ਤੁਸੀਂ ਵਾਹ ਹੋ, ਖਾਲਸਾ ਤੁਹਾਡਾ ਸਾਜਿਆ ਹੋਇਆ ਹੈ ਅਤੇ ਖਾਲਸੇ ਦੀ ਫਤਿਹ ਵੀ ਤੁਹਾਡੀ ਬਖਸ਼ਿਸ਼ ਮਿਹਰ ਦੇ ਕਾਰਨ ਹੁੰਦੀ ਹੈ। ਸੋ ਪਿਆਰੇ ਦਰਸ਼ਕੋ, ਪਿਆਰੇ ਸਰੋਤਿਓ, ਸਾਰਿਆਂ ਦਾ ਧੰਨਵਾਦ ਹੈ ਜੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਿੱਤੇ ਗਏ ਸੱਚ ਨੂੰ ਸਮਝ ਰਹੇ ਹੋ ਅਤੇ ਇਸ ਸੱਚ ਨੂੰ ਕਸੌਟੀ ਬਣਾ ਕੇ ਆਪਾਂ ਕੁਝ ਰਚਨਾਵਾਂ ਦੀ ਪਰਖ ਕਰ ਰਹੇ ਹਾਂ, ਜਿਹੜੀਆਂ ਸਿੱਖਾਂ ਦੇ ਗਲ ਵਿੱਚ ਧੱਕੇ ਨਾਲ ਪਾਈਆਂ ਗਈਆਂ, ਸ਼੍ਰੋਮਣੀ ਕਮੇਟੀ ਨੇ ਪਾਈਆਂ, ਇਹ ਸਿੱਖ ਰਹਿਤ ਮਰਿਆਦਾ ਬਣਾ ਕੇ ਪਾਈਆਂ। ਉਹਦੇ ਵਿੱਚ ਇੱਕ ਜਾਪ ਰਚਨਾ ਹੈ ਜਿਹੜੀ ਨਿਤਨੇਮ ਵਿੱਚ ਵਾਧੂ ਜੋੜੀ ਗਈ ਹੈ, ਜਿਹੜੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨਹੀਂ। ਸ਼੍ਰੋਮਣੀ ਕਮੇਟੀ ਨੇ ਸੋਚਿਆ ਕਿ ਗੁਰੂ ਗ੍ਰੰਥ ਸਾਹਿਬ ਤਾਂ ਅਧੂਰੇ ਹਨ, ਚਲੋ ਬਾਹਰੋਂ ਰਚਨਾਵਾਂ ਪਾ ਦਿੰਦੇ ਹਾਂ। ਇਹ ਬਾਹਰੋਂ ਰਚਨਾਵਾਂ ਨਿਰਮਲਿਆਂ ਦੀਆਂ ਚਾਲੂ ਕੀਤੀਆਂ ਹੋਈਆਂ, ਲਿਖੀਆਂ ਹੋਈਆਂ, ਸ਼੍ਰੋਮਣੀ ਕਮੇਟੀ ਨੇ ਇਹਨਾਂ ਨੂੰ ਐਡ ਕਰ ਦਿੱਤਾ। ਗੁਰੂ ਪਾਤਸ਼ਾਹ ਦਾ ਬਣਾਇਆ ਹੋਇਆ ਜੋ ਨਿਤਨੇਮ ਸੀ ਉਹਨੂੰ ਭੰਗ ਕਰ ਦਿੱਤਾ। ਜੋ ਗੁਰੂ ਗ੍ਰੰਥ ਸਾਹਿਬ ਦੇ ਪਹਿਲਾਂ 13 ਪੰਨੇ ਹਨ, ਉਹ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਚੱਲਿਆ ਆ ਰਿਹਾ ਨਿਤਨੇਮ ਹੈ, ਜਿਹੜਾ ਕਿ ਪੰਜਵੇਂ ਗੁਰੂ ਜੀ ਨੇ ਸੰਪੂਰਨ ਕਰਕੇ ਪੋਥੀ ਸਾਹਿਬ ਵਿੱਚ ਦਰਜ ਕਰਵਾ ਦਿੱਤਾ ਸੀ। ਦਸਵੇਂ ਪਾਤਸ਼ਾਹ ਨੇ ਬਿਨਾਂ ਕਿਸੇ ਤਬਦੀਲੀ ਤੋਂ ਇਸ ਨੂੰ ਪ੍ਰਵਾਨਗੀ ਦੇ ਕੇ ਦਮਦਮੀ ਬੀੜ ਜਿਹੜੀ ਆ ਉਹ ਸਮਾਪਤ ਕੀਤੀ ਸੀ। ਤੋ ਸ਼੍ਰੋਮਣੀ ਕਮੇਟੀ ਨੂੰ ਇਹ ਕੀ ਝੱਲ ਪੈ ਗਿਆ ਕਿ ਉਹਨਾਂ ਨੇ ਗੁਰੂ ਪਾਤਸ਼ਾਹ ਜੀ ਦਾ ਬਣਾਇਆ ਹੋਇਆ ਨਿਤਨੇਮ ਭੰਗ ਕਰ ਦਿੱਤਾ। ਕੀ ਉਹਨਾਂ ਦੇ ਮਗਰ ਕੋਈ ਸਾਜ਼ਿਸ਼ ਸੀ, ਕੋਈ ਦਬਾਅ ਪੈ ਰਿਹਾ ਸੀ ਉਹਨਾਂ ਉੱਤੇ ਵੀ ਇਹ ਕਰੋ ਨਹੀਂ ਤਾਂ ਅਸੀਂ ਐਂ ਕਰ ਦਿਆਂਗੇ? ਤੋ ਕੁਛ ਵੀ ਹੈ, ਜ਼ਿੰਮੇਵਾਰੀ ਸ਼੍ਰੋਮਣੀ ਕਮੇਟੀ ਦੀ ਬਣਦੀ ਹੈ, ਭਾਵੇਂ ਕਿਸੇ ਨੇ ਦਬਾਅ ਪਾ ਕੇ ਇਸ ਤੋਂ ਕਰਵਾਇਆ ਜਾਂ ਇਹਨਾਂ ਨੇ ਆਪ ਕੀਤਾ।
ਇਹ 1931 ਵਿੱਚ ਬਣਨੀ ਸ਼ੁਰੂ ਹੋਈ ਸੀ ਸਿੱਖ ਕੋਡ, ਤੇ 45 ਵਿੱਚ ਜਾ ਕੇ ਇਸ ਨੂੰ ਸਮਾਪਤੀ ਦਿੱਤੀ ਗਈ। ਲਗਭਗ 14 ਸਾਲ ਇਸ ਨੂੰ ਰਿੜਕਿਆ ਜਾਂਦਾ ਰਿਹਾ, 14 ਸਾਲ। ਤੇ ਜੇ ਦੇਖੀਏ ਰਹਿਤ ਮਰਿਆਦਾ, ਤੇ ਇਹਦੇ ਕੁੱਲ 32 ਪੰਨੇ ਹਨ, ਸਿਰਫ 32 ਪੰਨੇ, ਤੇ 14 ਸਾਲ ਲੱਗੇ ਇਹ 32 ਪੰਨੇ ਲਿਖਣ ਨੂੰ। ਇਹਨਾਂ 32 ਪੰਨਿਆਂ ਵਿੱਚੋਂ ਜਿਹੜੇ ਪਹਿਲੇ ਲਗਭਗ 8 ਪੰਨੇ ਹਨ ਪਹਿਲੇ 32 ਵਿੱਚੋਂ, ਇਹਨਾਂ 8 ਪੰਨਿਆਂ ਉੱਤੇ ਕਿਹੜੀਆਂ-ਕਿਹੜੀਆਂ ਕਮੇਟੀਆਂ ਬਣਾਈਆਂ ਗਈਆਂ, ਕਿਵੇਂ ਤਬਦੀਲੀਆਂ ਕੀਤੀਆਂ ਗਈਆਂ ਸਿੱਖ ਕੋਡ ਵਿੱਚ, ਅਸਲ ਜੋ ਕਮੇਟੀ ਬਣਾਈ ਗਈ ਸੀ ਉਹਨੂੰ ਕਿਵੇਂ ਸ਼੍ਰੋਮਣੀ ਕਮੇਟੀ ਨੇ ਪਿੱਛੇ ਧੱਕ ਦਿੱਤਾ, ਨਵੇਂ ਬੰਦੇ ਹੋਰ ਪਾ ਕੇ ਤਬਦੀਲੀਆਂ ਕਰ ਦਿੱਤੀਆਂ। ਤੇ ਇਹ ਬਾਕੀ 24 ਪੰਨੇ ਰਹਿ ਜਾਂਦੇ ਆ ਹੋਰ। ਅਸਲ ਵਿੱਚ ਜਿਹੜਾ ਉਹਨੇ ਖਰੜਾ ਬਣਾਇਆ ਸੀ ਉਹਦੇ 24 ਪੰਨੇ ਰਹਿ ਜਾਂਦੇ ਆ, ਜਿਹਨੂੰ ਸਿੱਖ ਰਹਿਤ ਮਰਿਆਦਾ ਡਾਕੂਮੈਂਟ ਬਾਅਦ 'ਚ ਬਦਲਿਆ ਗਿਆ। ਤੋ ਪਿਆਰਿਓ, ਇਹਨਾਂ 24 ਪੰਨਿਆਂ ਨੂੰ ਲਿਖਣ ਵਾਸਤੇ 14 ਸਾਲ ਲਾ ਦਿੱਤੇ। ਤੇ ਮਹਾਨ ਕੋਸ਼ ਜਿਹੜਾ ਉਹ 14 ਸਾਲਾਂ 'ਚ ਲਿਖਿਆ ਗਿਆ, ਉਹਦਾ ਵੋਲੀਅਮ ਦੇਖੋ ਕਿੰਨੇ ਸ਼ਬਦ ਵਿੱਚ ਲਿਖੇ ਗਏ ਆ। ਤੇ ਇੱਧਰ ਸਿੱਖ ਕੋਡ ਦਾ ਮੁਕਾਬਲਾ ਕਰੋ, ਇਹਨੂੰ ਵੀ 14 ਸਾਲ ਲਾ ਦਿੱਤੇ। ਕਿਉਂ? ਕਿਉਂਕਿ ਦਬਾਅ ਇੰਨਾ ਸ਼੍ਰੋਮਣੀ ਕਮੇਟੀ ਜਿਹੜਾ ਝੱਲ ਨਹੀਂ ਸਕੀ, ਉਸ ਦਬਾਅ ਦੇ ਅਧੀਨ ਹੀ ਇਹ ਵੱਖ-ਵੱਖ ਰਚਨਾਵਾਂ ਜਿਹੜੀਆਂ ਵੱਖ-ਵੱਖ ਸਮੇਂ 'ਤੇ ਉਹ ਮਨਮਤੀ ਰਚਨਾਵਾਂ ਐਡ ਕੀਤੀਆਂ ਜਾਂਦੀਆਂ ਰਹੀਆਂ। ਲੋੜ ਨਹੀਂ ਸੀ, ਜਦੋਂ ਗੁਰੂ ਪਾਤਸ਼ਾਹ ਨੇ ਨਿਤਨੇਮ ਸਾਨੂੰ ਬਣਾ ਕੇ ਦਿੱਤਾ ਹੋਇਆ ਪਹਿਲਾਂ ਹੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਸਾਡਾ ਗੁਰੂ ਜੀ ਗੁਰੂ ਗ੍ਰੰਥ ਸਾਹਿਬ ਹੈ, ਤੇ ਨਿਤਨੇਮ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਬਣਨਾ, ਬਾਹਰੋਂ ਥੋੜ੍ਹਾ ਬਣਨਾ। ਬਾਹਰੋਂ ਕਿੱਦਾਂ ਬਣ ਸਕਦਾ? ਪਰ ਧੱਕੇ ਨਾਲ ਇਹ ਬਣਾਇਆ ਗਿਆ। ਸੋ ਆਪਾਂ ਦੇਖਦੇ ਹਾਂ ਜਾਪ ਵਿੱਚ ਜਦੋਂ ਲੋਕ ਪੜ੍ਹਦੇ ਆ ਨਾ ਨਮੋ ਲੋਕ ਮਾਤਾ, ਇਹਦਾ ਮਤਲਬ ਕਹਿੰਦੇ ਨੇ ਨਮੋ ਦੁਰਗਾ ਮਾਤਾ, ਨਮੋ ਚੰਡੀ ਮਾਤਾ, ਨਮੋ ਪਾਰਵਤੀ ਮਾਤਾ, ਨਮੋ ਕਾਲਕਾ ਮਾਤਾ, ਨਮੋ ਭਗਵਤੀ ਮਾਤਾ ਆਦਿਕ ਆਦਿਕ। ਕਿਉਂਕਿ ਇਹ ਲੋਕ ਮਾਤਾ ਜਿਹੜੀ ਹੈ ਇਹ ਜਾਪ ਵਿੱਚ ਕਿਉਂ ਉਡਾਈ ਗਈ ਹੈ, ਨਮੋ ਲੋਕ ਮਾਤਾ ਕਿਹਾ ਗਿਆ। ਇੱਕ ਪਾਸੇ ਇਹ ਕਹਿ ਰਹੇ ਨੇ ਇੱਥੇ ਜੇ ਰੱਬ ਦੀਆਂ ਸਿਫਤਾਂ ਹੈ, ਇਹ ਰੱਬ ਦੀਆਂ ਸਿਫਤਾਂ ਆ, ਇਹ ਲੋਕ ਮਾਤਾ ਕਿੱਥੋਂ ਰੱਬ ਆ ਗਈ, ਲੋਕ ਮਾਤਾ ਕਿੱਥੋਂ ਉਡਾ ਦਿੱਤੀ ਜਾਪ ਵਾਲਿਆਂ ਨੇ? ਕਿਉਂਕਿ ਜਾਪ ਦੀ ਰਚਨਾ ਜਿਹੜੀ ਹੈ ਇਹ ਹੈ ਹੀ ਦੇਵੀ ਦੇਵਤਿਆਂ ਦੀ ਸਿਫਤ ਵਿੱਚ ਉਚਾਰੇ ਗਏ ਵੱਖ-ਵੱਖ ਛੰਦ ਹਨ। ਤੋ ਉੱਥੇ ਨਮੋ ਲੋਕ ਮਾਤਾ ਵੀ ਲਿਖਿਆ ਜਾਪ ਦੇ ਵਿੱਚ। ਹੁਣ ਆਪਾਂ ਦੇਖਣਾ ਕਿ ਇਹ ਨਮੋ ਲੋਕ ਮਾਤਾ ਜਿਹੜੀ ਹੈ ਕਿੱਥੋਂ ਆਈ ਹੈ, ਇਹ ਕੌਣ ਹੈ।
ਤੇ ਇਹਨੂੰ ਨਮਸਕਾਰ ਕਰਨੀ ਜਿਹੜੀ ਉਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਆਗਿਆ ਦਿੰਦੇ ਹਨ। ਉਹਨਾਂ ਦੀ ਆਗਿਆ ਹੈ ਕਿ ਲੋਕ ਮਾਤਾ ਨੂੰ ਨਮਸਕਾਰ ਕਰੋ। ਗੁਰੂ ਗ੍ਰੰਥ ਸਾਹਿਬ ਬਿਲਕੁਲ ਅਜਿਹੀ ਸੋਚ ਨੂੰ ਕਾਟਾ ਫੇਰ ਕੇ ਰੱਦ ਕਰ ਰਹੇ ਹਨ, ਕ੍ਰੋਸ ਕਰ ਰਹੇ ਹਨ। ਇਹ ਸਿੱਖੀ ਦਾ ਅੰਗ ਨਹੀਂ। ਤੋ ਆਓ ਆਪਾਂ ਦੇਖਦੇ ਹਾਂ ਲੋਕ ਮਾਤਾ ਇਹ ਸ਼ਬਦ ਕਿੱਥੇ ਲਿਖੇ ਹੋਏ ਆ ਤੇ ਉੱਥੋਂ ਇਹ ਜਾਪ ਵਿੱਚ ਕਿੱਦਾਂ ਲਿਆਂਦੇ ਗਏ, ਉੱਥੋਂ ਆਏ ਆ ਜਾਪ ਵਿੱਚ। ਭਾਵੇਂ ਲੋਕ ਮਾਤਾ ਨੂੰ ਜਗ ਮਾਤਾ, ਜਗ ਮਾਈ ਆਦਿਕ ਵੀ ਕਿਹਾ ਗਿਆ ਹੈ, ਪਰ ਆਪਾਂ ਉਹ ਨਾਮ ਨਹੀਂ ਦੇਖਣੇ। ਆਪਾਂ ਜਿੱਥੇ ਸਪੈਸ਼ਲ ਲੋਕ ਮਾਤਾ ਲਿਖਿਆ ਨਾ, ਉਹ ਪੰਕਤੀਆਂ ਜਿਹੜੀਆਂ ਉਹ ਵਿਚਾਰ ਦੀਆਂ ਲਿਆਉਣੀਆਂ ਜਿੱਥੇ ਲਫ਼ਜ਼ ਲੋਕ ਮਾਤਾ ਲਿਖੇ ਗਏ ਆ। ਇੱਥੇ ਆਪਾਂ ਹੁਣ ਚੱਲਦੇ ਹਾਂ ਚੰਡੀ ਚਰਿੱਤਰ ਦੇਵੀ ਜੂ ਕੀ ਉਸਤਤ। ਹੁਣ ਤੁਸੀਂ ਪੜ੍ਹ ਲਓ ਧਿਆਨ ਨਾਲ, ਚੰਡੀ ਚਰਿੱਤਰ ਲਿਖਿਆ ਜਾ ਰਿਹਾ। ਚੰਡੀ ਦਾ ਮਤਲਬ ਦੁਰਗਾ, ਪਾਰਵਤੀ, ਭਗਵਤੀ। ਇਹ ਚੰਡੀ ਵੱਖ-ਵੱਖ ਨਾਂ ਪਾਰਵਤੀ ਦੇ ਰੱਖੇ ਗਏ ਆ। ਚੰਡੀ ਵੀ ਉਹਦਾ ਨਾਂ ਆ। ਚੰਡੀ, ਚੰਡਕਾ, ਕਾਲਕਾ, ਕਾਲੀ ਆਦਿਕ। ਇਹਦੇ ਵਿੱਚ ਦੇਵੀ ਜੂ ਕੀ ਉਸਤਤ ਲਿਖੀ ਗਈ ਹੈ ਚੰਡੀ ਚਰਿੱਤਰ ਵਿੱਚ। ਤੇ ਉੱਥੇ ਇਹ 254 ਨੰਬਰ ਬੰਦ ਹੈ ਤੇ ਇਹਨੂੰ ਪੜ੍ਹੋ, ਇਹ ਕੀ ਕਹਿੰਦਾ ਬੰਦ ਹੈ? ਪਿਲੰਗੀ ਪਬੰਦੀ ਨਮੋ ਚਰਚ ਤੰਗੀ ਨਮੋ ਭਾਵਨੀ ਭੂਤ ਹੰਤਾ ਭੜਿੰਗੀ ਨਮੋ ਭੀਮੀ ਰੂਪਾ ਨਮੋ ਲੋਕ ਮਾਤਾ। ਆ ਗਿਆ ਨਮੋ ਲੋਕ ਮਾਤਾ। ਇਹਨੂੰ ਆਪਾਂ ਦੇਖਣਾ, ਇਹ ਅਸਲ ਸ਼ਬਦ ਹੈ ਲੋਕ ਮਾਤਾ। ਭਵੀ ਭਾਵਨੀ ਭਵਿਖਿਆਤਾ ਵਿਧਾਤਾ, ਬੜੇ ਵਿਸ਼ੇਸ਼ਣ ਲਾਏ ਆ ਇਹ ਚੰਡੀ ਦੇ ਨਾਂ ਦੇ ਉੱਤੇ। ਤੇ ਇਹਨੂੰ ਲੋਕ ਮਾਤਾ ਵੀ ਕਿਹਾ ਗਿਆ। ਇਹ ਲੋਕ ਮਾਤਾ ਜਾਪ ਵਿੱਚ ਜਿਹੜੀ ਆ, ਇਹੀ ਲੋਕ ਮਾਤਾ ਉੱਥੇ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਕਿਤੇ ਵੀ ਕਿਸੇ ਮਾਤਾ ਨੂੰ ਕੋਈ ਨਮਸਕਾਰ ਨਹੀਂ ਕੀਤੀ, ਨਾ ਕੋਈ ਮਾਤਾ ਕੋਈ ਵੱਖਰੀ ਗੁਰੂ ਗ੍ਰੰਥ ਸਾਹਿਬ 'ਚ ਹੈ। ਗੁਰੂ ਗ੍ਰੰਥ ਸਾਹਿਬ ਤਾਂ ਇੱਕ ਅਕਾਲ ਪੁਰਖ ਹੈ, ਕਰਤਾ ਪੁਰਖ ਹੈ, ਜਿਹਨੂੰ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ ਕਿਹਾ ਗਿਆ ਹੈ। ਇੱਕੋ ਹੀ ਸਰੂਪ ਹੈ, ਮਾਤਾ ਪਿਤਾ ਦੀ ਜਗ੍ਹਾ ਤੇ ਉਹੀ ਆ। ਕਿਸੇ ਮਾਤਾ ਨੂੰ ਕੋਈ ਨਮਸਕਾਰ ਨਹੀਂ ਗੁਰੂ ਗ੍ਰੰਥ ਸਾਹਿਬ 'ਚ ਕੀਤੀ ਗਈ। ਗੁਰੂ ਗ੍ਰੰਥ ਸਾਹਿਬ ਇਹਨੂੰ ਰੱਦ ਕਰਦੇ ਆ। ਇੱਥੇ ਆ ਗਿਆ, ਆ ਸਾਹਮਣੇ ਲਿਖਿਆ ਨਮੋ ਲੋਕ ਮਾਤਾ, ਇਹੀ ਸ਼ਬਦ ਚੁੱਕ ਕੇ ਜਾਪ ਰਚਨਾ ਵਿੱਚ ਕਵੀ ਨੇ ਪਾਏ, ਕਿਉਂਕਿ ਕਵੀ ਜਿਹੜਾ ਹੈ, ਲਿਖਾਰੀ ਆ, ਉਹ ਦੁਰਗਾ ਦਾ ਪੁਜਾਰੀ ਜੋ ਹੋਇਆ, ਉਹਨੇ ਇਹਦੀ ਸਿਫਤ ਕਰਨੀ ਕਰਨੀ ਆ। ਚਲੋ ਅੱਗੇ ਚੱਲਦੇ ਹਾਂ।
ਹੁਣ ਜਿਹੜੇ ਲੋਕ ਮਾਤਾ ਨੂੰ ਰੱਬ ਕਹੀ ਜਾਂਦੇ ਆ, ਰੱਬ ਕੋਈ ਪਲੰਗੀ ਆ, ਇਹ ਪਵੰਗੀ ਆ? ਰੱਬ ਕੋਈ ਚਿਤੰਗੀ ਆ? ਰੱਬ ਕੋਈ ਭੜਿੰਗੀ ਆ? ਰੱਬ ਕੋਈ ਭਾਵਨੀ ਆ? ਰੱਬ ਕੀ ਆ? ਰੱਬ ਭੀਮੀ ਰੂਪਾ ਆ। ਤੋ ਇਹ ਵੱਖ-ਵੱਖ ਨਾਂ ਜਿਹੜੇ ਆ, ਇਹ ਰੱਬ ਦੇ ਨਹੀਂ, ਇਹ ਚੰਡੀ ਦੇ ਵੱਖ-ਵੱਖ ਨਾਂ ਇਸੇ 254 ਨੰਬਰ ਬੰਦ ਵਿੱਚ ਕਵੀ ਨੇ ਇੱਥੇ ਲਿਖੇ ਆ। ਸੋ ਪਲੰਗੀ ਕੀ ਹੁੰਦਾ? ਸ਼ੇਰ ਦੀ ਸਵਾਰੀ ਕਰਨ ਵਾਲੀ। ਰੱਬ ਕੋਈ ਸ਼ੇਰ ਦੀ ਸਵਾਰੀ ਕਰਦਾ? ਨਮੋ ਲੋਕ ਮਾਤਾ ਕੀ ਆ? ਇਹ ਪਲੰਗੀ ਆ, ਇਹ ਸ਼ੇਰ ਦੀ ਸਵਾਰੀ ਕਰਨ ਵਾਲੀ ਦੁਰਗਾ ਦੇਵੀ। ਪਵੰਗੀ, ਇਹ ਘੋੜੇ ਦੀ ਸਵਾਰੀ ਕਰਨ ਵਾਲੀ ਆ ਪਵੰਗੀ। ਭੀਮ ਰੂਪਾ, ਇਹ ਭੀਮ ਵਰਗੀ ਦੇਵੀ ਦੁਰਗਾ ਮਹਾਬਲੀ, ਜਿਹੜੀ ਦੈਂਤਾਂ ਨਾਲ ਲੜਦੀ ਪਈ ਆ। ਭੜਿੰਗੀ, ਭੇੜ ਕਰਨ ਵਾਲੀ ਦੁਰਗਾ। ਇਹਨਾਂ ਵਿੱਚੋਂ ਹੈ ਕੋਈ ਰੱਬ ਦਾ ਗੁਣ? ਜਿਹੜੇ ਇੱਥੇ ਦੁਰਗਾ ਦੇ ਗੁਣ ਦਿੱਤੇ ਹੋਏ ਆ, ਇਹ ਸਾਰੇ ਦੁਰਗਾ ਦੇ ਗੁਣ ਹੈ। ਇਹ ਧੱਕੇ ਨਾਲ ਭਾਵੇਂ ਕਹੀ ਜਾਓ ਲੋਕ ਮਾਤਾ, ਇਹ ਤਾਂ ਜੀ ਰੱਬ ਨੂੰ ਕਿਹਾ ਗਿਆ, ਰੱਬ ਨੂੰ ਕਿਹਾ ਗਿਆ। ਇਹ ਅਗਿਆਨਤਾ ਜਿਹੜੀ ਆ ਖੂਹ 'ਚ ਸੁੱਟੋ, ਅਗਿਆਨਤਾ ਨਹੀਂ ਚੱਲਣੀ ਇੱਥੇ। ਹੁਣ ਵਿੱਦਿਆ ਦਾ ਇਹ ਯੁੱਗ ਹੈ, ਜ਼ਮਾਨਾ ਹੈ, ਸੋਸ਼ਲ ਮੀਡੀਆ 'ਤੇ ਸਾਰਾ ਕੁਛ ਚੱਲ ਰਿਹਾ, ਵਿਦਵਾਨਾਂ ਦੀਆਂ ਗੱਲਾਂ ਚੱਲ ਰਹੀਆਂ, ਉਹਨਾਂ ਨੂੰ ਸਮਝਣਾ ਪੈਣਾ। ਅੱਗੇ ਚੱਲਦੇ ਹਾਂ, ਅੱਗੇ ਚੱਲਦੇ ਹਾਂ। ਐੜਾ ਭਾਗ ਵਿੱਚ ਇੱਥੇ ਲੋਕ ਮਾਤਾ ਨੂੰ ਕਵੀ ਨੇ ਖੁਦ ਹੀ ਭਵਾਨੀ ਅਤੇ ਦਾਤਾ ਦਾਤੀ ਆਦਿਕ ਵੀ ਇੱਥੇ ਕਿਹਾ ਗਿਆ ਹੈ। ਇਹ ਵੀ ਚੰਡੀ ਚਰਿੱਤਰ ਆ। ਤੇ ਦੇਵੀ ਜੂ ਕੀ ਉਸਤਤ, ਇਹ 256 ਨੰਬਰ ਬੰਦ ਹੈ ਚੰਡੀ ਚਰਿੱਤਰ ਦਾ, ਦੇਵੀ ਜੂ ਕੀ ਉਸਤਤ। ਤੇ ਆ ਦੇਖ ਲਓ ਲਿਖੀ ਹੋਈ, ਸਭੈ ਸੰਤ ਉਬਾਰੀ ਬਰਮ ਬ੍ਰਿਉ ਦਾਤਾ। ਹੁਣ ਇੱਥੇ ਕਵੀ ਇਹਨੂੰ ਦਾਤਾ ਵੀ ਕਹਿ ਰਿਹਾ ਆ। ਨਮੋ ਤਾਰਣੀ ਕਾਰਣੀ ਲੋਕ ਮਾਤਾ, ਆ ਲਿਖਿਆ ਲੋਕ ਮਾਤਾ ਨਾ, ਇਹ ਨਮੋ ਲੋਕ ਮਾਤਾ ਇੱਥੋਂ ਗਿਆ ਜਾਪ 'ਚ। ਨਮਸਤਿਅੰ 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 ਭਵਾਨੀ ਹੈ ਕਿਤੇ ਗੁਰੂ ਗ੍ਰੰਥ ਸਾਹਿਬ 'ਚ ਇੱਦਾਂ ਦੀ ਪੰਕਤੀ ਜਿੱਥੇ ਭਵਾਨੀ ਨੂੰ ਨਮਸਤੰ ਕੀਤੀ ਹੋਵੇ, ਨਮਸਕਾਰ ਕੀਤੀ ਹੋਵੇ? ਇੱਕ ਪੰਕਤੀ ਵੀ ਨਹੀਂ। ਕਿਸੇ ਦੇਵੀ ਦੇਵਤੇ ਨੂੰ ਨਮਸਕਾਰ ਕਰਨ ਵਾਲੀ ਕੋਈ ਪੰਕਤੀ ਨਹੀਂ। ਨਮਸਕਾਰ ਪੂਰੇ ਗੁਰਦੇਵ ਲਿਖਿਆ। ਕਿਸੇ ਭਵਾਨੀ ਨੂੰ ਕੋਈ ਨਮਸਕਾਰ ਗੁਰੂ ਗ੍ਰੰਥ ਸਾਹਿਬ 'ਚ ਨਹੀਂ ਕੀਤੀ। ਸਦਾ ਰਾਖ ਲੈ ਮੋਹਿ ਕਿਰਪਾ ਕੈ ਕਿਰਪਾਨੀ, ਮੈਨੂੰ ਰੱਖ ਲੈ। ਕਵੀ ਲੇਲੜੀਆਂ ਕੱਢਦਾ ਇਸ ਦੇਵੀ ਲੋਕ ਮਾਤਾ ਅੱਗੇ। ਤੋ ਆ ਗਿਆ ਨਾ ਲੋਕ ਮਾਤਾ ਫਿਰ ਇੱਕ ਵਾਰੀ ਫੇਰ। ਇਹ ਕੌਣ ਹੈ? ਚੰਡੀ ਚਰਿੱਤਰ ਵਿੱਚ ਲਿਖਿਆ ਆ ਦੇਵੀ ਜੂ ਕੀ ਉਸਤਤ, ਉੱਥੇ ਲਿਖਿਆ ਲੋਕ ਮਾਤਾ। ਇਹ ਚੰਡੀ ਚਰਿੱਤਰ, ਚੰਡੀ ਨੂੰ ਕਿਹਾ ਹੈ ਲੋਕ ਮਾਤਾ, ਜਿਹਨੂੰ ਜਾਪ ਵਿੱਚ ਕਵੀ ਨੇ ਅੜਾਇਆ ਹੋਇਆ। 256 ਨੰਬਰ ਇਹ ਬੰਦ ਹੈ।
ਤੇ ਉਸੇ ਚੰਡੀ ਚਰਿੱਤਰ ਵਿੱਚ ਉਸਤਤ ਵਰਣੰ ਦੁਰਗਾ ਨੂੰ ਹੀ ਲੋਕ ਮਾਤਾ ਕਿਹਾ ਗਿਆ ਹੈ। ਇਹਦੇ ਵਿੱਚ 259 ਨੰਬਰ ਬੰਦ ਹੈ, ਭੈ ਸਾਧੂ ਸਮੂਹ ਭੀਤੰ ਅਭੀਤੇ, ਨਮੋ ਲੋਕ ਮਾਤਾ ਭਵੇ ਸ਼ਸਤਰ ਜੀਤੇ। ਇੱਥੇ ਫੇਰ ਆ ਗਿਆ ਨਮੋ ਲੋਕ ਮਾਤਾ। ਇਹ ਸਪਸ਼ਟ ਸ਼ਬਦ ਲਿਖੇ ਹੋਏ ਆ ਨਮੋ ਲੋਕ ਮਾਤਾ, ਜਿਹੜੇ ਇੱਥੋਂ ਹੀ ਚੰਡੀ ਦੀਆਂ ਸਿਫਤਾਂ ਵਿੱਚੋਂ ਚੁੱਕ ਕੇ ਕਵੀ ਨੇ ਜਾਪ ਦੇ ਵਿੱਚ ਰਲਾਏ ਹੋਏ ਆ ਤੇ ਇਹ ਸਿੱਖਾਂ ਦੇ ਗਲ ਵਿੱਚ ਰਚਨਾ ਪਾਈ ਹੋਈ ਆ। ਸਿੱਖਾਂ ਤੋਂ ਦੇਵੀ ਦੇਵਤਿਆਂ ਨੂੰ ਮੱਥਾ ਟਿਕਾਇਆ ਜਾ ਰਿਹਾ। ਜਿਵੇਂ ਮਸਕੀਨ ਨੇ ਕਿਹਾ, ਇੱਥੇ ਤਾਂ ਜੀ 1100 ਵਾਰੀ ਜਾਪ ਪੜ੍ਹਨ ਵਾਲਾ 1100 ਵਾਰੀ ਰੱਬ ਨੂੰ ਮੱਥਾ ਟੇਕਦਾ, ਰੱਬ ਦੇ ਵੱਖ-ਵੱਖ ਰੂਪਾਂ ਨੂੰ ਮੱਥਾ ਟੇਕਦਾ। ਤੇ ਮਸਕੀਨ ਜੀ ਇਹਨਾਂ ਨੂੰ ਰੱਬ ਦੇ ਰੂਪ ਹੀ ਬਣਾ ਗਏ। ਆਹ ਜਿਹੜੀਆਂ ਦੇਵੀ ਦੇਵਤੇ ਜਿਨ੍ਹਾਂ ਦੀਆਂ ਗੱਲਾਂ ਚੱਲ ਰਹੀਆਂ, ਇਹਨਾਂ ਨੂੰ ਰੱਬ ਹੀ ਸਮਝ ਗਏ। ਤੋ ਇਸ ਤਰ੍ਹਾਂ ਭਾਵੇਂ ਬਹੁਤ ਸਾਰੇ ਹੋਰ ਨਾਂ ਵੀ ਆ ਦੁਰਗਾ ਦੇ, ਪਰ ਆਪਾਂ ਸਪੈਸ਼ਲ ਨਾਂ ਜਿਹੜਾ ਨਮੋ ਲੋਕ ਮਾਤਾ ਵਾਲਾ, ਇਹਦੇ ਆਪਾਂ ਇਹ 'ਤੇ ਫੋਕਸ ਕੀਤਾ। ਇਹ ਆਪਾਂ ਦੇਖਿਆ ਕਿੱਥੇ ਕਿੱਥੇ ਲਿਖਿਆ ਆ। ਇੱਥੋਂ ਇਹ ਜਾਪ ਵਿੱਚ ਚਲਾ ਗਿਆ ਤੇ ਇੱਥੋਂ ਆਪਾਂ ਇਹ ਦੇਖਿਆ, ਇਹ ਚੰਡੀ ਦੀ ਸਿਫਤ ਵਿੱਚ ਲਿਖਿਆ ਆ, ਜਿੱਥੇ ਵੀ ਲਿਖਿਆ ਚੰਡੀ ਚਰਿੱਤਰ 259, ਚੰਡੀ ਚਰਿੱਤਰ 256 ਨੰਬਰ ਬੰਦ। ਫਿਰ ਇੱਥੇ ਚੰਡੀ ਚਰਿੱਤਰ ਦੇਵੀ ਜੀ ਕੀ 254 ਨੰਬਰ ਬੰਦ। ਇਹ ਆਪਾਂ ਬੰਦ ਜਿਹੜੇ ਸਪੈਸ਼ਲ ਉਹ ਖਾਸ ਤੌਰ ਤੇ ਇਹ ਦੇਖੇ ਜਿੱਥੇ ਨਮੋ ਲੋਕ ਮਾਤਾ ਹੀ ਲਿਖਿਆ ਆ, ਭਾਵੇਂ ਹੋਰ ਵੀ ਕਈ ਨਾਂ ਇਹਦੇ ਲਿਖੇ ਹੋਏ ਆ, ਪਰ ਸਪਸ਼ਟ ਤੌਰ ਤੇ ਇਹ ਜਿਹੜਾ ਨਮੋ ਲੋਕ ਮਾਤਾ ਚੰਡੀ ਦੀ ਸਿਫਤ, ਦੁਰਗਾ ਦੀ ਸਿਫਤ ਜਿਹੜੀ ਹੈ, ਦੁਰਗਾ ਨੂੰ ਨਮਸਕਾਰ ਕੀਤੀ ਗਈ, ਚੰਡੀ ਨੂੰ ਨਮਸਕਾਰ ਕੀਤੀ ਗਈ ਹੈ। ਇਹ ਦੁਰਗਾ ਚੰਡੀ ਆਦਿਕ ਪਾਰਬਤੀ ਦੇ ਵੱਖ-ਵੱਖ ਰੂਪ ਹੈ। ਜਿੰਨੀਆਂ ਦੇਵੀਆਂ ਇਹ ਪਾਰਬਤੀ ਦੇ ਰੂਪ ਹੈ। ਇਹ ਜਿੰਨੇ ਦੇਵਤੇ ਆ ਇਹ ਸ਼ਿਵ ਜੀ ਦੇ ਰੂਪ ਮੰਨੇ ਗਏ ਆ। ਭੈਰੋਂ ਆਦਿਕ, ਮਹਾਕਾਲ, ਰੁਦਰ ਅਵਤਾਰ, ਇਹ 12 ਜਿਹੜੇ ਆ ਇਹ ਵੱਖ-ਵੱਖ ਰੂਪ ਸ਼ਿਵ ਦੇ ਮੰਨੇ ਆ। ਤੇ ਇਸ ਤਰ੍ਹਾਂ ਪਿਆਰਿਓ, ਆਪਣਾ ਜਿਹੜਾ ਗੁਰੂ ਹੈ, ਸਿੱਖ ਦਾ ਗੁਰੂ ਜਿਹੜਾ ਉਹ ਸ਼ਬਦ ਆ, ਕੋਈ ਦੇਹਧਾਰੀ ਗੁਰੂ ਨਹੀਂ। ਸਿੱਖ ਦਾ ਗੁਰੂ ਸ਼ਬਦ ਹੈ। ਸ਼ਬਦ ਕੀ ਹੈ? ਗਿਆਨ। ਤੇ ਸਿੱਖ ਦਾ ਗੁਰੂ ਤਾਂ ਹੋਵੇ ਗਿਆਨ, ਤੇ ਸਿੱਖ ਜਿਹੜਾ ਇੰਨਾ ਅਗਿਆਨੀ ਹੋਵੇ ਕਿ ਉਹ ਪੜ੍ਹਦਾ ਪੜ੍ਹਦਾ ਦੇਵੀ ਦੇਵਤੇ ਨੂੰ ਨਮਸਕਾਰ ਕਰੀ ਜਾਂਦਾ ਹੋਵੇ ਨਿਤਨੇਮ 'ਚ, ਤੇ ਕੀ ਕਹਿ ਸਕਦੇ ਹਾਂ ਆਪਾਂ? ਸਿੱਖਾਂ ਦੀ ਸੋਚ ਜਿਹੜੀ ਹੈ ਕਿੱਥੇ ਚਲੇ ਗਈ? ਭਾਵੇਂ ਸ਼੍ਰੋਮਣੀ ਕਮੇਟੀ ਨੇ ਪੁੱਠੇ ਰਾਹ ਪਾਇਆ ਆ, ਪਰ ਸਮਝ ਤਾਂ ਆਪਣੀ ਆ। ਹੁਣ ਸਮਝ ਜਿਹੜੀ ਹੈ ਸਮਝੋ, ਸ਼੍ਰੋਮਣੀ ਕਮੇਟੀ ਨਹੀਂ ਬਦਲ ਰਹੀ ਤਾਂ ਸ਼੍ਰੋਮਣੀ ਕਮੇਟੀ ਜਿਹੜਾ ਉਹ ਸਾਬਣ ਘੋਲ ਘੋਲ ਪਾਣੀ 'ਚ ਉਹਦੀ ਝੱਗ ਬਣਾ ਕੇ ਕਹਿੰਦੇ ਰਹੀ ਵੀ ਦੁੱਧ ਪੀਓ, ਦੁੱਧ ਪੀਓ, ਦੁੱਧ ਪੀਂਦੇ ਰਹੇ। ਤੇ ਸਮਝ ਆ ਜਾਵੇ ਜਦੋਂ ਇਹ ਤਾਂ ਸਾਬਣ ਵਾਲਾ ਪਾਣੀ ਸੀ, ਤੇ ਉਹਨੂੰ ਛੱਡਣਾ ਜਿਹੜਾ ਆ ਉਹ ਸਾਡਾ ਸਾਰਿਆਂ ਦਾ ਫਰਜ਼ ਹੈ। ਇਹਨਾਂ ਚੋਂ, ਰਚਨਾਵਾਂ ਚੋਂ ਬਾਹਰ ਨਿਕਲਣਾ ਆਪਣਾ ਫਰਜ਼ ਹੈ।
ਕਈ ਕਹਿੰਦੇ ਨੇ ਜੀ ਪਹਿਲਾਂ ਉਹ ਫਲਾਨਾ ਬੰਦ ਕਰੇ, ਫਿਰ ਆਪਾਂ ਬੰਦ ਕਰਾਂਗੇ, ਪਹਿਲਾਂ ਸ਼੍ਰੋਮਣੀ ਕਮੇਟੀ ਬੰਦ ਕਰਾਵੇ ਫਿਰ ਬੰਦ ਕਰਾਂਗੇ। ਇਹਦਾ ਮਤਲਬ ਕੋਈ ਜ਼ਹਿਰ ਖਾਣੀ ਪਹਿਲਾਂ ਫਲਾਨਾ ਛੱਡੇ ਤੇ ਫਿਰ ਆਪਾਂ ਛੱਡਾਂਗੇ ਜ਼ਹਿਰ ਖਾਣੀ। ਜ਼ਹਿਰ ਜ਼ਹਿਰ ਹੀ ਹੈ, ਜ਼ਹਿਰ ਜਿਹੜੀ ਆ ਉਹ ਜ਼ਹਿਰ ਹੀ ਹੁੰਦੀ ਹੈ। ਇਸ ਕਰਕੇ ਕਿੰਨਾ ਕੁ ਚਿਰ ਜ਼ਹਿਰ ਖਾਈ ਜਾਣੀ ਆ, ਇਹ ਸੋਚੋ। ਇਸ ਵਿੱਚੋਂ ਬਾਹਰ ਨਿਕਲ ਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਿਹੜੀ ਹੈ ਉਹਦੇ ਨਾਲ ਜੁੜ ਕੇ ਕਲਿਆਣ ਹੋ ਸਕਦਾ ਪਿਆਰੇ, ਕਿਉਂਕਿ ਸਾਡਾ ਗੁਰੂ ਜਿਹੜਾ ਗੁਰੂ ਗ੍ਰੰਥ ਸਾਹਿਬ ਹੈ, ਦਸ ਗ੍ਰੰਥ ਕੁਝ ਨਹੀਂ ਲੱਗਦਾ। ਭਾਵੇਂ ਇਸ ਨੂੰ ਦੂਜਾ ਗੁਰੂ ਸਥਾਪਿਤ ਕਰਨ ਵਿੱਚ ਪੂਰਾ ਜ਼ੋਰ ਲੱਗਾ ਹੋਇਆ, ਸਿੱਖ ਵਿਰੋਧੀ ਤਾਕਤਾਂ ਦਾ ਵਿੱਚ ਸ਼੍ਰੋਮਣੀ ਕਮੇਟੀ ਦਾ ਇਹ ਜ਼ੋਰ ਲੱਗਾ ਆ, ਕਿਉਂਕਿ ਉਹਨਾਂ ਨੇ ਦਸ ਗ੍ਰੰਥ ਨੂੰ ਨਿਤਨੇਮ 'ਚ ਪਾ ਕੇ ਪ੍ਰਮੋਟ ਕੀਤਾ, ਅਰਦਾਸ ਵਿੱਚ ਪਾ ਕੇ ਪ੍ਰਮੋਟ ਕੀਤਾ, ਹੁਣ ਦਰਬਾਰ ਸਾਹਿਬ ਵਿੱਚ ਪ੍ਰਮੋਟ ਕਰ ਰਹੇ ਆ। ਉੱਥੇ ਰਹਿਤ ਮਰਿਆਦਾ ਵਿੱਚ ਵੀ ਉਹਨਾਂ ਨੇ ਚੇਂਜ ਕਰਕੇ ਲਿਖਤਾ ਕਿ ਇੱਥੇ ਦਸਵੇਂ ਪਾਤਸ਼ਾਹ ਦੀ ਬਾਣੀ ਜਿਹੜੀ ਹੈ ਦੱਬ ਕੇ ਪੜ੍ਹੋ, ਜਿੰਨੀ ਮਰਜ਼ੀ ਪੜ੍ਹੋ। ਨਾ ਕੋਈ ਫੈਸਲਾ ਕੀਤਾ ਕਿਹੜੀ ਦਸਵੇਂ ਪਾਤਸ਼ਾਹ ਬਾਣੀ ਹੈ, ਦੱਬ ਕੇ ਪੜ੍ਹੋ ਲਿਖਤਾ ਵੀ ਉੱਥੇ ਪੜ੍ਹਿਆ ਕਰੋ। ਤੇ ਸਾਰੇ ਪੜ੍ਹਦੇ ਆ, ਮਨ ਆਈ ਰਚਨਾ ਜਿਹੜੀ ਉੱਥੇ ਪੜ੍ਹੀ ਜਾਂਦੀ ਆ। ਮਿੱਤਰ ਪਿਆਰੇ ਨੂੰ ਹੋਇਆ, ਹੇ ਰਵੀ ਹੇ ਸ਼ਸ਼ੀ ਹੋਇਆ, ਬਥੇਰੀਆਂ ਰਚਨਾਵਾਂ ਇੱਦਾਂ ਦੀਆਂ ਹੈਗੀਆਂ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੀ ਫਿਲਾਸਫੀ ਦੇ ਉਲਟ ਚੱਲ ਰਹੀਆਂ, ਪਰ ਉੱਥੇ ਪੜ੍ਹਾਈਆਂ ਜਾ ਰਹੀਆਂ। ਤੋ ਪਿਆਰਿਓ, ਗੁਰੂ ਆਪਣਾ ਗਿਆਨ ਹੈ ਤੇ ਗਿਆਨ ਜਿਹੜਾ ਹੈ ਇਹੀ ਅਗਿਆਨਤਾ ਦਾ ਨਾਸ਼ ਕਰ ਸਕਦਾ ਹੈ। ਆਓ ਸਾਰੇ ਗੁਰੂ ਗ੍ਰੰਥ ਸਾਹਿਬ ਦਾ ਗਿਆਨ ਪ੍ਰਾਪਤ ਕਰੀਏ ਅਤੇ ਅਗਿਆਨਤਾ ਵਿੱਚੋਂ ਬਾਹਰ ਨਿਕਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।